ਤਾਂ ਸੁਭਾਵਿਕ ਗੱਲ ਹੈ ਕਿ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਅਲਕਾਲਾਈਨ ਹੈ, ਉਹਦਾ ਲੈਵਲ ਹੈ ਜਿਹੜਾ ਬਹੁਤ ਘੱਟ ਜਾਊਗਾ ਤੇ ਖੂਨ ਤੇਜ਼ਾਬੀ ਹੋ ਜਾਊਗਾ।
ਹੂੰ ਜੀ।
ਜੇ ਖੂਨ ਤੇਜ਼ਾਬੀ ਹੋ ਜਾਂਦਾ ਹੈ ਤੇ liver ਤੇਜ਼ਾਬੀ ਹੋ ਜਾਂਦਾ ਹੈ। ਪੀਜ਼ੇ, ਬਰਗਰ, ਨੂਡਲ, ਡੱਬਾ ਬੰਦ ਜੂਸ, ਇਹ ਸਾਰੀਆਂ ਚੀਜ਼ਾਂ ਆ ਗਈਆਂ, ਇਹ ਤੁਹਾਡੇ ਪੀਐਚ ਬੈਲੈਂਸ ਨੂੰ ਵਿਗਾੜਦੀਆਂ ਨੇ।
ਬਰਗਰ। ਹੂੰ ਜੀ।
ਕੋਲੈਸਟਰੋਲ ਦੀ ਉਹ ਆਪਾਂ ਗੱਲ ਕਰ ਲਈਏ ਤਾਂ liver ਜਿਹੜਾ ਹੈਗਾ ਅੱਸੀ ਪਰਸੈਂਟ ਦੇ ਕਰੀਬ ਕੋਲੈਸਟਰੋਲ ਜਿਹੜਾ ਖੁਦ ਪ੍ਰੋਡਿਊਸ ਕਰਦਾ ਆ।
ਹੂੰ ਜੀ ਹੂੰ
ਬਾਹਰੋਂ ਜਿਹੜਾ ਆਪਾਂ ਲੈਂਦੇ ਹਾਂ ਉਹ ਤਾਂ ਵੀਹ ਪਰਸੈਂਟ ਹੈ, ਖੁਦ ਹੀ ਇਹਨੂੰ ਅੱਸੀ ਪਰਸੈਂਟ ਬਣਾਉਣਾ ਪੈਂਦਾ, ਕਿਉਂਕਿ ਬਾਡੀ ਨੂੰ ਲੋੜ ਹੀ ਇੰਨੀ ਜ਼ਿਆਦਾ ਹੈ ਕੋਲੈਸਟਰੋਲ ਦੀ, ਕਿਉਂਕਿ ਜਿੰਨੇ ਵੀ ਸੈੱਲ ਹੈਗੇ ਆ
ਜੀ। ਹੂੰ ਜੀ
ਛੱਤੀ ਮਿਲੀਅਨ ਖਰਬ ਦੇ ਕਰੀਬ ਬਾਡੀ ਦੇ ਸੈੱਲ ਹੈਗੇ ਜਿਨ੍ਹਾਂ ਤੋਂ ਸਾਰਾ ਸਰੀਰ ਬਣਿਆ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਕੋਟਿੰਗ ਹੈ ਉਹ ਕੋਲੈਸਟਰੋਲ ਦੀ ਹੈ।
ਹੂੰ ਓਕੇ।
ਤੇ ਜਿੰਨੀਆਂ ਵੀ ਨਰਵ ਨਿਕਲਦੀਆਂ ਬ੍ਰੇਨ ਦੇ ਉੱਤੋਂ, ਜਿਨ੍ਹਾਂ 'ਚ ਸਿਗਨਲ ਤੇ ਕਰੰਟ ਚੱਲਦਾ, ਉਹਨਾਂ ਦੇ ਉੱਤੇ ਜਿਹੜੀ ਕੋਟਿੰਗ ਹੈ ਉਹ ਕੋਲੈਸਟਰੋਲ ਦੀ ਹੈ।
ਹੂੰ ਓਕੇ। ਵੀ ਜਿਹੜੇ ਲੋਕ ਸ਼ਰਾਬ ਪੀਂਦੇ ਆ, liver ਉਹਨਾਂ ਦਾ ਹੀ ਖਰਾਬ ਹੁੰਦਾ ਹੈ। ਪਰ ਜੇ ਹੁਣ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਉਹ ਵੀ ਇਹ ਤੋਂ ਪੀੜਤ ਹੈ।
ਉਹ ਤੋਂ ਬਾਅਦ ਵੱਡੀ ਗੱਲ ਇਹ ਹੈ ਵੀ ਹੁਣ ਬੱਚੇ ਆ ਛੋਟੇ, ਉਹ ਉਹ ਡਰਿੰਕ ਨਹੀਂ ਕਰਦੇ, ਉਹ ਉਹਨਾਂ ਦਾ ਵੀ liver ਖਰਾਬ ਹੋ ਜਾਂਦਾ ਆ।
ਹੂੰ ਬੱਚਿਆਂ ਦਾ ਵੀ liver ਖਰਾਬ ਹੋ ਰਿਹਾ। ਹੂੰ
liver ਤਾਂ ਮੈਂ ਤੁਹਾਨੂੰ ਇਹੀ ਜਿਹੜੀ ਗੱਲ ਦੱਸ ਕੇ ਹਟਿਆ ਵੀ ਖਾਣ ਪੀਣ ਦਾ ਹੀ ਸਾਰਾ ਸਿਸਟਮ ਹੈ।
ਹੂੰ
ਹੁਣ ਅਵੇਲੇਬਿਲਟੀ ਇੰਨੀ ਹੈ ਕਿ ਤੁਸੀਂ ਘਰ ਬੈਠੇ ਹੀ ਇੱਕ ਫੋਨ ਦੇ ਉੱਤੇ ਤੁਸੀਂ ਆਰਡਰ ਪਾ ਕੇ ਆਪਣੇ ਘਰ ਹੀ ਹਰ ਇੱਕ ਚੀਜ਼ ਮੰਗਵਾ ਸਕਦੇ ਹੋ।
ਬਿਲਕੁਲ ਜੀ ਜੀ। ਹੂੰ
ਤੇ ਬੱਚੇ ਆ ਜਿਹੜੇ ਸਕੂਲਾਂ ਦੇ ਵਿੱਚ ਤੁਸੀਂ ਕੰਟੀਨਾਂ ਦੇਖ ਲਓ ਬੱਚਿਆਂ ਦੀਆਂ, ਉਸ ਸਾਰਾ ਤੁਹਾਨੂੰ ਫਾਸਟ ਫੂਡ ਹੀ ਮਿਲੂਗਾ।
ਹੂੰ ਹੂੰ ਮੈਨੂੰ ਲੱਗਦਾ ਜਿੰਨਾ ਚਿਰ ਟੈਸਟ ਨਹੀਂ ਕਰਵਾਉਂਦੇ ਅਸੀਂ, ਬਹੁਤ ਸਾਰੇ ਲੋਕ ਇਵੇਂ ਦੇ ਵੀ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਹੋਣਾ ਕਿ ਉਹਨਾਂ ਦਾ liver ਹੈ ਜਿਹੜਾ ਖਰਾਬ ਹੋ ਚੁੱਕਿਆ, ਫੈਟੀ ਹੋ ਚੁੱਕਿਆ।
ਜੀ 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 ਜੀ।
ਕੋਈ ਸਿੰਪਟਮ ਇਹਦੇ ਜਿਹੜੇ ਵੀ ਜੱਜ ਕਰ ਸਕਦੇ ਹੋਣ?
ਵੈਸੇ ਤਾਂ ਨਾਰਮਲੀ ਜਿਹੜੇ ਸਿੰਪਟਮ ਹੈ ਉਹ ਇਹੀ ਹੈ, ਪਹਿਲਾਂ ਭੁੱਖ ਲੱਗਣੀ ਘੱਟ ਜਾਂਦੀ ਆ, ਵਜਨ ਘਟਣਾ ਸ਼ੁਰੂ ਹੋ ਜਾਂਦਾ ਆ, ਗੈਸ, ਤੇਜ਼ਾਬ, ਕਬਜ਼, ਆਲਸ ਪੈਣੀ, ਉੱਠਣ ਨੂੰ ਮਨ ਨਾ ਕਰਨਾ, ਸਰੀਰ 'ਚ ਦਰਦਾਂ ਰਹਿਣੀਆਂ, ਇੱਦਾਂ ਲੱਗੀ ਜਾਣਾ ਕਿ ਬੁਖਾਰ ਚੜ੍ਹਿਆ ਹੋਇਆ, ਅਤੇ ਸਕਿੰਨ ਦਾ ਰੰਗ ਚੇਂਜ ਹੋਣ ਲੱਗ ਜਾਂਦਾ ਹੈ।
ਘਟਦੀ ਹੈ। ਓਕੇ ਓਕੇ ਓਕੇ। ਹੂੰ ਹੂੰ ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਸਿਹਤ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਚੰਗੀ ਸਿਹਤ ਹੈ ਕਿਸੇ ਖਜ਼ਾਨੇ ਤੋਂ ਘੱਟ ਨਹੀਂ ਹੁੰਦੀ, ਪਰ ਅੱਜ ਕੱਲ੍ਹ ਸਿਹਤ ਠੀਕ ਰੱਖਣਾ ਮੈਨੂੰ ਲੱਗਦਾ ਸਭ ਤੋਂ ਵੱਡੀ ਚੁਣੌਤੀ ਬਣੀ ਹੋਈ ਹੈ, ਕਿਉਂਕਿ ਹਰ ਕੋਈ ਕਿਸੇ ਨਾ ਕਿਸੇ ਸਮੱਸਿਆ ਕਰਕੇ ਦਵਾਈਆਂ ਖਾ ਰਿਹਾ, ਕੋਈ ਬੀਪੀ ਦੀ ਦਵਾਈ ਖਾ ਰਿਹਾ, ਕੋਈ ਸ਼ੂਗਰ ਦੀ, ਤਾਂ ਕੋਈ ਟੈਨਸ਼ਨ ਕਰਕੇ ਦਵਾਈਆਂ ਖਾ ਰਿਹਾ। ਤੇ ਅਜਿਹੇ ਦੇ ਵਿੱਚ ਜੇਕਰ ਅਸੀਂ ਇੱਕ ਹੋਰ ਚਿੰਤਾਜਨਕ ਬਿਮਾਰੀ ਆ ਉਹਦੀ ਗੱਲ ਕਰੀਏ, liver ਦੀ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਇੱਕ ਸਮਾਂ ਸੀ ਜਦੋਂ ਇਹਨੂੰ ਸਿਰਫ ਬਜ਼ੁਰਗਾਂ ਦੀ ਬਿਮਾਰੀ ਦੇ ਨਾਲ ਜੋੜਿਆ ਜਾਂਦਾ ਸੀ, ਪਰ ਅੱਜ ਇਹ ਧਾਰਨਾ ਵੀ ਬਦਲ ਚੁੱਕੀ ਹੈ, ਕਿਉਂਕਿ ਅੱਜ ਕੱਲ੍ਹ liver ਵੱਡਿਆਂ ਤੋਂ ਲੈ ਕੇ ਜਵਾਨਾਂ ਤੋਂ ਲੈ ਕੇ ਛੋਟੇ ਬੱਚਿਆਂ ਤੱਕ ਦਾ ਖਰਾਬ ਹੋ ਰਿਹਾ। ਕੀ ਕਾਰਨ ਹੈ, ਕਿਸ ਤਰ੍ਹਾਂ ਅਸੀਂ liver ਨੂੰ ਸਹੀ ਰੱਖ ਸਕਦੇ ਹਾਂ, ਅਗਰ ਖਰਾਬ ਹੋ ਹੀ ਚੁੱਕਾ ਹੈ ਉਹਦਾ ਕੀ ਹੱਲ ਹੈ? ਕਿਉਂਕਿ ਜੇਕਰ ayurveda ਦੀ ਗੱਲ ਕਰਦੇ ਹਾਂ ਤਾਂ ayurveda ਦੇ ਵਿੱਚ ਸਾਡੇ ਨਾਲ ਅੱਜ ਮਾਹਿਰ ਜੁੜੇ ਨੇ ਵੈਦ ਹਰਜੀਤ ਮਾਵੀ ਜੀ, ਜੋ ਉਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਕੋਲੇ ਇਸ ਲਾਈਨ ਦਾ ਤਜਰਬਾ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਕਾਫੀ ਹੱਦ ਤੱਕ ਜਿਹੜੀ ਇਸ ਸਮੱਸਿਆ ਨੂੰ ਉਹਨਾਂ ਦੇ ਵੱਲੋਂ ਠੀਕ ਕੀਤਾ ਜਾਂਦਾ। ਕਿਵੇਂ ਠੀਕ ਕੀਤਾ ਜਾਂਦਾ, ਤਮਾਮ ਗੱਲਾਂ ਬਾਤਾਂ ਕਰਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Nirpakh Post ਤੇ।
Sir thank you.
ਸਰ, liver ਦੀ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ, ਪਹਿਲਾਂ ਤਾਂ ਆਪਾਂ ਇਹੀ ਜਾਣਾਂਗੇ ਕਿ ਆਖਿਰ ਇਹ ਪ੍ਰੋਬਲਮ ਇੰਨੀ ਵੱਧ ਕਿਉਂ ਰਹੀ ਹੈ, ਇਹਦੇ ਪਿੱਛੇ ਦਾ ਜਿਹੜਾ ਕਾਰਨ ਆ ਉਹ ਕੀ ਹੈ?
ਪਿੱਛੇ ਦਾ ਕਾਰਨ ਤਾਂ ਜੀ ਮੇਨ ਜਿਹੜਾ ਹੈਗਾ ਉਹ ਖਾਣ ਪੀਣ ਦਾ ਹੀ ਸਾਰਾ ਸਿਸਟਮ ਹੈਗਾ ਆ।
ਜੀ।
ਸਾਡੇ ਨਾ ਬਲੱਡ ਦੇ ਵਿੱਚ ਜਿਹੜਾ ਹੁੰਦਾ ਪੀ ਐਚ ਬੈਲੈਂਸ ਹੁੰਦਾ ਬਲੱਡ ਦਾ, ਉਹ ਸੱਤ ਪੁਆਇੰਟ ਚਾਰ ਤੋਂ ਅਗਰ ਉੱਪਰ ਹੈ ਤਾਂ ਉਹ ਬੈਟਰ ਹੈ।
ਹੂੰ ਜੀ ਓਕੇ।
ਅਗਰ ਉਹ ਸੱਤ ਪੁਆਇੰਟ ਚਾਰ ਤੋਂ ਥੱਲੇ ਆਉਂਦਾ ਆ, ਤੇਜ਼ਾਬੀ ਬਣਦਾ ਆ।
ਹੂੰ ਓਕੇ।
ਜਿਉਂ-ਜਿਉਂ ਥੱਲੇ ਆਈ ਜਾਊਗਾ ਤਾਂ ਸਾਡਾ ਜਿਹੜਾ ਬਲੱਡ ਹੈ, ਖੂਨ ਹੈ, ਉਹ ਤੇਜ਼ਾਬੀ ਹੁੰਦਾ ਚਲਾ ਜਾਊਗਾ।
ਹੂੰ
ਹੁਣ ਬਹੁਤ ਸਾਰੇ ਏਰੀਏ ਹੈਗੇ ਜਿੱਥੇ ਤੁਹਾਡਾ ਪਾਣੀ ਹੈ ਜਿਹੜਾ ਪੀਣ ਯੋਗ ਉਹ ਰਿਹਾ ਹੀ ਨਹੀਂ, ਉਹ ਪਾਣੀ ਉਹ ਤੇਜ਼ਾਬੀ ਹੋ ਗਿਆ।
ਜੀ।
ਅਗਰ ਤੁਸੀਂ ਪਾਣੀ ਹੀ ਤੇਜ਼ਾਬੀ ਪੀ ਰਹੇ ਹੋ ਤਾਂ ਸੁਭਾਵਿਕ ਗੱਲ ਹੈ ਕਿ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਅਲਕਾਲਾਈਨ ਹੈ ਉਹਦਾ ਲੈਵਲ ਹੈ ਜਿਹੜਾ ਬਹੁਤ ਘੱਟ ਜਾਊਗਾ ਅਤੇ ਖੂਨ ਤੇਜ਼ਾਬੀ ਹੋ ਜਾਊਗਾ।
ਹੂੰ ਹੂੰ ਜੀ।
ਜੇ ਖੂਨ ਤੇਜ਼ਾਬੀ ਹੋ ਜਾਂਦਾ ਤੇ liver ਤੇਜ਼ਾਬੀ ਹੋ ਜਾਂਦਾ ਹੈ।
ਅੱਛਾ।
ਅਤੇ liver ਤੇਜ਼ਾਬੀ ਜੇ ਆਪਾਂ ਕਹੀਏ ਵੀ ਖਾਣ ਪੀਣ ਦੇ ਵਿੱਚ ਤਾਂ ਹੁਣ ਆਪਾਂ ਹਰ ਗੱਲ ਕਿਹੜੀਆਂ ਚੀਜ਼ਾਂ ਖਾਈਏ, ਕਿਹੜੀਆਂ ਨਾ ਖਾਈਏ, ਹੈ ਨਾ।
ਹੂੰ
ਹਰ ਵਕਤ ਆਪਾਂ ਬਾਹਰ ਰਹਿਣਾ, ਵਿਆਹਾਂ ਸ਼ਾਦੀਆਂ ਵੀ ਅਟੈਂਡ ਕਰਨੀਆਂ, ਬਾਹਰ ਦਾ ਖਾਣਾ ਵੀ ਖਾਣਾ ਪੈਂਦਾ।
ਜੀ। ਹੂੰ ਹੂੰ
ਇਹਦਾ ਸਿੰਪਲ ਜਿਹਾ ਹੀ ਇੱਕ ਫੰਡਾ ਆ ਵੀ ਜਿਹੜੀਆਂ ਚੀਜ਼ਾਂ ਕੁਦਰਤ ਨੇ ਬਣਾਈਆਂ ਬੰਦੇ ਦੇ ਜਿੰਦਾ ਰਹਿਣ ਦੇ ਲਈ, ਬੰਦੇ ਦੇ ਵਿਕਾਸ ਲਈ, ਬੰਦੇ ਦੇ ਬਾਡੀ ਦੇ ਵਿਕਾਸ ਲਈ, ਸਹੀ ਤੰਦਰੁਸਤੀ ਦੇ ਲਈ, ਉਹ ਸਾਰੀਆਂ ਉਹ ਹੈਗੀਆਂ ਫਲ ਹੈਗੀਆਂ, ਸਬਜ਼ੀਆਂ ਹੈਗੇ, ਫਰੂਟ ਹੈਗੇ ਆ।
ਹੂੰ ਜੀ। ਹੂੰ
ਇਹਨਾਂ ਨੂੰ ਤੁਸੀਂ ਖਾਂਦੇ ਹੋ ਤਾਂ ਤੁਹਾਡੀ ਬਾਡੀ ਦਾ ਪੀ ਐਚ ਬੈਲੈਂਸ ਜਿਹੜਾ ਬਲੱਡ ਦਾ ਆ ਉਹ ਸੱਤ ਪੁਆਇੰਟ ਚਾਰ ਤੋਂ ਉੱਪਰ ਰਹਿੰਦਾ, ਅਲਕਾਲਾਈਨ ਰਹਿੰਦਾ।
ਹੂੰ
ਪਰ ਜਿੰਨੀਆਂ ਵੀ ਚੀਜ਼ਾਂ ਅਸੀਂ ਆਪਣੇ ਟੇਸਟ ਲਈ, ਜਿੱਦਾਂ ਹੁਣ ਪੀਜ਼ੇ, ਬਰਗਰ, ਨੂਡਲ, ਡੱਬਾ ਬੰਦ ਜੂਸ, ਇਹ ਸਾਰੀਆਂ ਚੀਜ਼ਾਂ ਆ ਗਈਆਂ, ਇਹ ਤੁਹਾਡੇ ਪੀ ਐਚ ਬੈਲੈਂਸ ਨੂੰ ਵਿਗਾੜਦੀਆਂ ਨੇ।
ਬਰਗਰ। ਹੂੰ ਜੀ। ਓਕੇ।
ਅਤੇ ਜਦੋਂ ਤੁਹਾਡਾ ਖੂਨ ਤੇਜ਼ਾਬੀ ਹੋ ਜਾਂਦਾ, ਜਿਗਰ ਤੇਜ਼ਾਬੀ ਹੋ ਜਾਂਦਾ, ਫਿਰ ਹੀ liver ਦੇ ਵਿੱਚ ਪ੍ਰੋਬਲਮ ਹੁੰਦੀ ਹੈ।
ਹੂੰ ਜੀ।
liver ਹੀ ਸਾਡੀ ਬਾਡੀ ਦਾ ਮੇਨ ਔਰਗਨ ਹੈ ਜਿਹੜਾ ਇੱਕੇ ਟਾਈਮ 'ਤੇ ਪੰਜ ਸੌ ਤੋਂ ਜ਼ਿਆਦਾ ਟਾਸਕ ਜਿਹੜੇ ਇਹਨੂੰ ਕਰਨੇ ਪੈਂਦੇ ਆ।
ਓਕੇ।
ਤੁਸੀਂ ਦੇਖ ਲਓ ਕੋਲੈਸਟਰੋਲ ਦੀ ਉਹ ਆਪਾਂ ਗੱਲ ਕਰ ਲਈਏ ਤਾਂ liver ਜਿਹੜਾ ਹੈਗਾ ਅੱਸੀ ਪਰਸੈਂਟ ਦੇ ਕਰੀਬ ਕੋਲੈਸਟਰੋਲ ਜਿਹੜਾ ਖੁਦ ਪ੍ਰੋਡਿਊਸ ਕਰਦਾ ਆ।
ਹੂੰ ਜੀ ਹੂੰ
ਬਾਹਰੋਂ ਜਿਹੜਾ ਆਪਾਂ ਲੈਂਦੇ ਹਾਂ ਉਹ ਤਾਂ ਵੀਹ ਕੁ ਪਰਸੈਂਟ ਹੈ, ਖੁਦ ਹੀ ਇਹਨੂੰ ਅੱਸੀ ਪਰਸੈਂਟ ਬਣਾਉਣਾ ਪੈਂਦਾ ਕਿਉਂਕਿ ਬਾਡੀ ਨੂੰ ਲੋੜ ਹੀ ਇੰਨੀ ਜ਼ਿਆਦਾ ਹੈ ਕੋਲੈਸਟਰੋਲ ਦੀ।
ਜੀ। ਹੂੰ
ਕਿਉਂਕਿ ਜਿੰਨੇ ਵੀ ਸੈੱਲ ਹੈਗੇ ਆ,
ਜੀ।
ਛੱਤੀ ਮਿਲੀਅਨ ਖਰਬ ਦੇ ਕਰੀਬ ਬਾਡੀ ਦੇ ਸੈੱਲ ਹੈਗੇ ਜਿਨ੍ਹਾਂ ਤੋਂ ਸਾਰਾ ਸਰੀਰ ਬਣਿਆ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਕੋਟਿੰਗ ਹੈ ਉਹ ਕੋਲੈਸਟਰੋਲ ਦੀ ਹੈ।
ਹੂੰ ਓਕੇ।
ਅਤੇ ਜਿੰਨੀਆਂ ਵੀ ਨਰਵ ਨਿਕਲਦੀਆਂ ਬ੍ਰੇਨ ਦੇ ਉੱਤੋਂ, ਜਿਨ੍ਹਾਂ 'ਚ ਸਿਗਨਲ ਅਤੇ ਕਰੰਟ ਚੱਲਦਾ, ਉਹਨਾਂ ਦੇ ਉੱਤੇ ਜਿਹੜੀ ਕੋਟਿੰਗ ਹੈ ਉਹ ਕੋਲੈਸਟਰੋਲ ਦੀ ਆ।
ਹੂੰ ਓਕੇ।
ਸੋ ਇਸ ਤੋਂ ਇਲਾਵਾ ਖੂਨ ਨੂੰ ਫਿਲਟਰ ਕਰਨਾ, ਉਸ ਤੋਂ ਬਾਅਦ ਤੁਸੀਂ ਕੁਛ ਖਾ ਲਿਆ, ਉਹਦੇ ਲਈ ਅਲੱਗ-ਅਲੱਗ ਐਸਿਡ ਤਿਆਰ ਕਰਨੇ, ਉਹ ਹਜ਼ਮ ਕਰਨ ਲਈ ਖਾਣੇ ਨੂੰ, ਉਹ ਸਾਰੇ liver ਨੇ ਪ੍ਰੋਡਿਊਸ ਕਰਨੇ ਆ।
ਹੂੰ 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 ਜੀ।
ਸੋ ਇਸ ਕਰਕੇ liver ਦਾ ਜੇ ਅਸੀਂ ਧਿਆਨ ਰੱਖਾਂਗੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ।
ਹੂੰ ਜੀ।
ਜੀ
ਸਰ, ਜਿਸ ਤਰ੍ਹਾਂ ਤੁਸੀਂ ਖਾਦ ਪਦਾਰਥਾਂ ਦੀ ਗੱਲ ਕੀਤੀ ਹੈ ਜਾਂ ਤੁਸੀਂ ਪਾਣੀ ਗੰਦੇ ਦੀ ਵੀ ਗੱਲ ਕੀਤੀ ਕਿ ਇਹਦੇ ਕਰਕੇ liver ਦੀਆਂ ਸਮੱਸਿਆਵਾਂ ਹੋ ਰਹੀਆਂ ਨੇ, ਪਹਿਲਾਂ ਜਿਵੇਂ ਇਹਨੂੰ ਸ਼ਰਾਬ ਨਾਲ ਜੋੜ ਕੇ ਦੇਖਿਆ ਜਾਂਦਾ ਸੀਗਾ ਵੀ ਜਿਹੜੇ ਲੋਕ ਸ਼ਰਾਬ ਪੀਂਦੇ ਆ liver ਉਹਨਾਂ ਦਾ ਹੀ ਖਰਾਬ ਹੁੰਦਾ, ਪਰ ਜੇ ਹੁਣ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਉਹ ਵੀ ਇਹ ਤੋਂ ਪੀੜਤ ਹੈ, ਉੱਥੇ ਫਿਰ ਕੀ ਰੀਜ਼ਨ ਰਹਿੰਦਾ?
ਜੀ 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 ਉੱਥੇ ਰੀਜਨ ਤਾਂ ਇਹ ਰਹਿੰਦਾ ਜੀ, ਦੇਖੋ ਪਹਿਲੀ ਗੱਲ ਤਾਂ ਵੀ ਸਾਡੇ ਕੋਲ ਇੱਦਾਂ ਦੇ ਵੀ ਕੇਸ ਬਹੁਤ ਆਉਂਦੇ ਵੀ ਜਿੱਥੇ ਔਰਤਾਂ ਡਰਿੰਕ ਵੀ ਕਰਦੀਆਂ ਨੇ, ਹਨਾ, ਉੱਦਾਂ ਦੇ ਕੇਸ ਵੀ ਆਉਂਦੇ ਆ, ਛਡਾਉਣ ਦੇ ਲਈ ਵੀ ਆਉਂਦੇ ਆ ਵੀ ਅਸੀਂ ਇਹ ਹੈਬਿਟ ਨੂੰ ਛੱਡਣਾ ਚਾਹੁੰਦੇ ਹਾਂ।
ਓਕੇ ਜੀ। ਹੂੰ ਹੂੰ
ਅਤੇ ਉਹ ਤੋਂ ਬਾਅਦ ਵੱਡੀ ਗੱਲ ਇਹ ਹੈ ਵੀ ਹੁਣ ਬੱਚੇ ਆ ਛੋਟੇ, ਉਹ ਉਹ ਡਰਿੰਕ ਨਹੀਂ ਕਰਦੇ, ਉਹ ਉਹਨਾਂ ਦਾ ਵੀ liver ਖਰਾਬ ਹੋ ਜਾਂਦਾ ਆ।
ਹੂੰ ਬੱਚਿਆਂ ਦਾ ਵੀ liver ਖਰਾਬ ਹੋ ਰਿਹਾ। ਹੂੰ
liver ਤਾਂ ਮੈਂ ਤੁਹਾਨੂੰ ਇਹੀ ਜਿਹੜੀ ਗੱਲ ਦੱਸ ਕੇ ਹਟਿਆ ਵੀ ਖਾਣ ਪੀਣ ਦਾ ਹੀ ਸਾਰਾ ਸਿਸਟਮ ਹੈ।
ਹੂੰ
ਹੁਣ ਅਵੇਲੇਬਿਲਟੀ ਇੰਨੀ ਹੈ ਕਿ ਤੁਸੀਂ ਘਰ ਬੈਠੇ ਹੀ ਇੱਕ ਫੋਨ ਦੇ ਉੱਤੇ ਤੁਸੀਂ ਔਡਰ ਪਾ ਕੇ ਆਪਣੇ ਘਰ ਹੀ ਹਰ ਇੱਕ ਚੀਜ਼ ਮੰਗਵਾ ਸਕਦੇ ਹੋ।
ਬਿਲਕੁਲ ਜੀ ਜੀ। ਹੂੰ
ਅਤੇ ਬੱਚੇ ਆ ਜਿਹੜੇ ਸਕੂਲਾਂ ਦੇ ਵਿੱਚ, ਤੁਸੀਂ ਕੰਟੀਨਾਂ ਦੇਖ ਲਓ ਬੱਚਿਆਂ ਦੀਆਂ, ਉਸ ਸਾਰਾ ਤੁਹਾਨੂੰ ਫਾਸਟ ਫੂਡ ਹੀ ਮਿਲੂਗਾ।
ਹੂੰ ਹੂੰ
ਅਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਦੇ 'ਚ ਤਾਂ ਬਹੁਤ ਜ਼ਿਆਦਾ liver ਦੀ ਪ੍ਰੋਬਲਮ ਆ ਰਹੀ ਹੈ।
ਹੂੰ
ਦੋ ਦੋ ਸਾਲ ਦੇ ਬੱਚਿਆਂ ਨੂੰ, ਤਿੰਨ ਤਿੰਨ ਸਾਲ ਦੇ ਬੱਚਿਆਂ ਨੂੰ liver ਜਿਹੜਾ ਹੈ ਉਹ ਖਰਾਬ ਹੈ।
ਹੂੰ
ਇਸ ਕਰਕੇ ਇਹ ਨਹੀਂ ਦੇਖਦਾ ਵੀ ਔਰਤ ਹੈ, ਮਰਦ ਹੈ, ਬੱਚਾ ਆ, ਬੁੜਾ ਆ।
ਹੂੰ ਹੂੰ
ਹੁਣ ਤਾਂ ਕਾਮਨ ਜਿਹਾ ਹੀ ਹੋ ਗਿਆ, ਮਤਲਬ ਜਿਹੜਾ ਬੰਦਾ ਵੀ ਟੈਸਟ ਕਰਾਉਂਦਾ ਉਹ ਕਹਿੰਦਾ ਵੀ ਫੈਟੀ ਤਾਂ ਹੈਗਾ ਹੀ ਹੈ liver.
ਜੀ ਬਿਲਕੁਲ।
ਔਰ ਐਲੋਪੈਥੀ ਦੇ ਵਿੱਚ ਡਾਕਟਰ ਤਾਂ ਇੱਥੇ ਤੱਕ ਕਹਿ ਦਿੰਦੇ ਆ ਵੀ ਇੰਨਾ ਕੁ ਤਾਂ ਫੈਟੀ ਹਰੇਕ ਦਾ ਹੀ ਹੈਗਾ ਆ, ਵੀ ਇਹਦੇ ਨਾਲ ਤੁਹਾਨੂੰ ਸਰਵਾਈਵ ਕਰਨਾ ਪਊਗਾ।
ਫੈਟ ਹਾਂ ਜੀ।
ਅਤੇ ਸਾਡੀ ਮਤਲਬ ਜਿਹੜੀ ਦਵਾਈ ਆ ਉਹਦੇ 'ਚ ਤੁਹਾਨੂੰ ਲਾਈਫ ਟਾਈਮ ਨਹੀਂ ਖਾਣੀ ਪੈਂਦੀ।
ਹੂੰ
ਕੁਛ ਮਹੀਨੇ, ਮਤਲਬ ਜਿੱਦਾਂ liver ਗ੍ਰੇਡ ਵਨ ਫੈਟੀ ਆ, ਤੁਸੀਂ ਇੱਕ ਡੇਢ ਮਹੀਨਾ, ਸਵਾ ਮਹੀਨਾ ਮੰਨ ਕੇ ਚੱਲੋ ਬਸ।
ਹੂੰ ਇੱਕ ਡੇਢ ਮਹੀਨੇ ਦੀ ਮੈਡੀਸਨ ਖਾਣ ਤੋਂ ਬਾਅਦ
ਹਾਂ, ਇੱਕ ਮਹੀਨਾ ਖਾ ਕੇ ਤੁਸੀਂ ਉਹਨੂੰ ਟੈਸਟ ਕਰਾ ਲਓ, ਅਗਰ ਤੁਹਾਡਾ ਵਨ ਗ੍ਰੇਡ ਹੈ ਤਾਂ ਉਹ ਨੋਰਮਲ ਹੋ ਜਾਏਗਾ ਜੀ।
ਠੀਕ ਹੋ ਜਾਂਦਾ। ਓਕੇ ਜੀ। ਔਰ ਇਸ ਸਰ ਮੈਂ ਇੱਕ ਇਹ ਜ਼ਰੂਰ ਜਾਣਨਾ ਚਾਹੂੰਗੀ ਕਿ ਜਿਵੇਂ ਹੁਣ ਆਪਾਂ ਫੈਟੀ liver ਦੀ ਗੱਲ ਕੀਤੀ ਹੈ, ਕਈ ਵਾਰੀ ਮੈਨੂੰ ਲੱਗਦਾ ਜਿੰਨਾ ਚਿਰ ਟੈਸਟ ਨਹੀਂ ਕਰਵਾਉਂਦੇ ਅਸੀਂ, ਬਹੁਤ ਸਾਰੇ ਲੋਕ ਇਵੇਂ ਦੇ ਵੀ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਹੋਣਾ ਕਿ ਉਹਨਾਂ ਦਾ liver ਹੈ ਜਿਹੜਾ ਖਰਾਬ ਹੋ ਚੁੱਕਿਆ, ਫੈਟੀ ਹੋ ਚੁੱਕਿਆ। ਕੋਈ ਸਿੰਪਟਮ ਇਹਦੇ ਜਿਹੜੇ ਵੀ ਜੱਜ ਕਰ ਸਕਦੇ ਹੋਣ?
ਵੈਸੇ ਤਾਂ ਨੋਰਮਲੀ ਜਿਹੜੇ ਸਿੰਪਟਮ ਹੈ ਉਹ ਇਹੀ ਹੈ, ਪਹਿਲਾਂ ਭੁੱਖ ਲੱਗਣੀ ਘੱਟ ਜਾਂਦੀ ਆ, ਵਜਨ ਘਟਣਾ ਸ਼ੁਰੂ ਹੋ ਜਾਂਦਾ ਆ, ਗੈਸ, ਤੇਜ਼ਾਬ, ਕਬਜ਼, ਆਲਸ ਪੈਣੀ, ਉੱਠਣ ਨੂੰ ਮਨ ਨਾ ਕਰਨਾ, ਸਰੀਰ 'ਚ ਦਰਦਾਂ ਰਹਿਣੀਆਂ, ਇੱਦਾਂ ਲੱਗੀ ਜਾਣਾ ਕਿ ਬੁਖਾਰ ਚੜ੍ਹਿਆ ਹੋਇਆ, ਅਤੇ ਸਕਿੰਨ ਦਾ ਰੰਗ ਚੇਂਜ ਹੋਣ ਲੱਗ ਜਾਂਦਾ, ਚਿਹਰੇ 'ਤੇ ਗਲੋ ਨਹੀਂ ਰਹਿੰਦੀ ਉਹ ਜਿਹੜੀ ਮਤਲਬ ਆਮ ਹੋਣੀ ਚਾਹੀਦੀ ਆ।
ਘਟਦੀ ਹੈ। ਓਕੇ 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 ਹੂੰ ਹੂੰ ਓਕੇ ਹੂੰ ਹੂੰ
ਸੋ ਇਹ ਸਿੰਪਟਮ ਹੈਗੇ। ਬਟ ਕਈ ਕੇਸਾਂ ਦੇ ਵਿੱਚ ਇਹ ਵੀ ਹੁੰਦਾ ਕਿ ਬੰਦੇ ਨੇ ਆਮ ਆਪਣਾ ਨੋਰਮਲ ਟੈਸਟ ਕਰਾਇਆ, ਐਲ ਐਫ ਟੀ ਕਰਾ ਲਿਆ, liver function test, S G O T, S G P T enzyme ਹੁੰਦੇ liver ਜਿਹੜੇ ਪ੍ਰੋਡਿਊਸ ਕਰਦਾ ਆ, ਉਹ ਪੱਚੀ ਤੀਹ ਦੇ ਵਿਚਕਾਰ ਰਹਿਣੇ ਚਾਹੀਦੇ ਆ, ਬਟ ਉਹ ਵੱਧ ਜਾਂਦੇ ਆ।
ਹੂੰ ਹੂੰ ਜੀ। ਹੂੰ
ਫਿਰ ਅਲਟਰਾਸਾਊਂਡ ਕਰਾਉਂਦਾ, ਉਹਦੇ 'ਚ liver fatty ਆ ਜਾਂਦਾ।
ਓਕੇ
ਔਰ ਇੱਥੇ ਤੱਕ ਵੀ ਕੇਸ ਆਏ ਆ ਵੀ ਬੰਦੇ ਨੂੰ liver ਦਾ ਸਰੋਸਿਸ ਹੈ, ਜਿਹੜੀ ਲਾਸਟ ਸਟੇਜ ਹੈ, ਸਿੰਪਟਮ ਕੋਈ ਵੀ ਨਹੀਂ ਹੈਗਾ, ਉਹਨੂੰ ਭੁੱਖ ਵੀ ਲੱਗਦੀ ਆ, ਕਬਜ਼ ਵੀ ਕੋਈ ਨਹੀਂ, ਗੈਸ ਵੀ ਕੋਈ ਨਹੀਂ, ਪੇਟ 'ਚ ਪਾਣੀ ਵੀ ਨਹੀਂ ਭਰਦਾ, ਬਟ ਉਹ ਜਦੋਂ ਫਾਈਬਰੋ ਸਕੈਨ ਕਰਾਉਂਦਾ ਉਹਦੇ 'ਚ ਉਹਦੀ ਥਿਕਨੈਸ ਜਿਹੜੀ ਆ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ।
ਓਕੇ ਅੱਛਾ, ਐਵੇਂ ਵੀ ਹੁੰਦਾ। ਹੂੰ ਹੂੰ।